ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Batth deiry farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੋ ਵੱਛੀਆਂ ਜੀ, ਇੱਕ ਸੂਣ ਵਾਲੀ ਜੀ, ਇੱਕ ਸੂਈ ਜੀ। ਸੂਈ ਕੋ ਦੁੱਧ ਬਾਰਾਂ ਕਿਲੋ ਜੀ। ਹਾਂਜੀ, ਚਲੋ ਜੀ, ਚਲਾਓ ਜੀ।
ਚਲਾ।
ਵੱਛੀ ਕੋ ਦੁੱਧ ਬਾਰਾਂ ਕਿਲੋ ਆ, ਸੂਈ ਨੂੰ ਅੱਜ ਸਿਰਫ ਸੱਤਵਾਂ ਦਿਨ ਜੀ।
ਸਤਵਾਂ ਦਿਨ ਸੂਈ ਨੂੰ ਆ, ਬਹੁਤ ਅੱਛੀ ਚੰਗੀ।
ਵੱਛੀ ਬਹੁਤ ਬੰਦ ਬਰਾਤ ਬਹੁਤ ਚੰਗੀ ਆ, ਬੰਦੀ ਬਹੁਤ ਜ਼ਿਆਦੀ ਥੱਲੇ।
ਆਹ ਵੇਖੋ, ਠੰਡ ਠੁੰਡ ਕਰਕੇ ਸਾਫ਼ ਨਹੀਂ ਕੀਤੀਆਂ ਮੱਛੀਆਂ ਮੱਛੀਆਂ ਦੇ।
ਵੱਛੀ ਬਹੁਤ ਚੰਗੀ ਬਰੀਡ ਆ। ਦੁੱਧ ਬਾਰਾਂ ਕਿਲੋ ਹੈਗਾ ਜੀ ਇੱਕ ਵੱਛਾ ਜੀ ਮਗਰ, ਚੰਗੀ ਸਾਫ ਸੂਫ ਥੱਲੇ
ਆ ਜਾ ਆ ਜਾ ਕਰਨਾ।
ਵੱਛੀ। ਦੂਜਾ ਸੂਆ ਜੀ। ਇਹਦੀ ਕੀਮਤ ਛੋਟੀ ਜੀ ਹੈ, ਇਹ ਸਿਰਫ ਛੱਤੀ ਹਜ਼ਾਰ ਦੀ ਦੇਣੀ ਹੈ ਜੀ।
ਆਹ ਵਿਖਾਓ,
ਹਾਂਜੀ, ਆਹ ਇਹ ਵੀ ਦੂਜਾ ਸੂਆ ਜੀ, ਪਹਿਲੇ ਸੂਏ ਨੇ ਵੀਹ ਪਲੱਸ ਕੀਤਾ ਜੀ। ਇਹ ਆਪ ਹੀ ਸਮਝ ਲਾ ਵੀ ਕਿਹੜੀਆਂ ਵੱਛੀਆਂ ਕੀ ਹਿਸਾਬ ਕਿਤਾਬ।
ਬਹੁਤ ਵੱਡੀ ਵੱਛੀ ਹੈ।
ਵੱਛੀ ਇਹ ਵੱਡੀ ਹੈ, ਵੀਹ ਪਲੱਸ ਕੀਤਾ ਜੀ ਇਹਨੇ ਵੱਛੀ ਨੇ।
ਬਾਹਰ ਇਹਨੂੰ ਕੀ ਆਂਦਾ ਵੀਹ ਪਲੱਸ ਦੀ, ਬਹੁਤ ਵੱਡੀ ਵੱਛੀ।
ਹਾਲੇ ਇਹਨੇ ਸੂਣ ਚ ਹੋਰ ਦਸ ਦਿਨ ਲੈ ਗਏ ਜੀ। ਬਾਂਦੀ ਬਹੁਤ ਜ਼ਿਆਦੀ ਥੱਲੇ, ਵੇਖੋ ਕਿੰਨੀ, ਵੇਖੋ ਛਾਂ, ਵੇਖੋ ਕਿੰਨੀ ਬਣੀ ਹੈ।
ਆਹ ਵੇਖੋ ਕਿੱਡੀ ਵੱਛੀ ਆ, ਵੱਛੀ ਬਹੁਤ ਵੱਡੀ ਵੱਡੀ ਉੱਤੀ ਨਸਲ ਵਾਲੀ।
ਵੱਛੀ ਬਹੁਤ ਵੱਡੀ ਹੈ, ਬਹੁਤ ਜ਼ਿਆਦਾ ਚੰਗੀ ਹੈ ਵੱਛੀ। ਇਹਨੇ ਵੀਹ ਪਲੱਸ ਕੀਤਾ ਜੀ। ਇਹਦੀ ਕੀਮਤ ਜਿੰਨੀ ਮਰਜ਼ੀ ਕਰ ਦਈਏ, ਇਹ ਸਿਰਫ ਸੱਤਰ ਹਜ਼ਾਰ ਦੀ ਦੇਣੀ ਹੈ, ਸੱਤਰ ਹਜ਼ਾਰ ਦੀ। ਹਾਂਜੀ, ਇਹੋ ਦੋਵੇਂ ਪਸ਼ੂ ਜੇ, ਉੱਦਾਂ ਹੋਰ ਵੀ ਹੁੰਦੀਆਂ ਮੱਝਾਂ ਵੀ, ਗਾਈਆਂ ਵੀ, ਸੰਪਰਕ ਕਰੋ, ਕੋਈ ਗੱਲ ਨਹੀਂ।
ਆਹ ਵੇਖੋ ਠੰਡੀ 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 ਆ।
ਨੰਬਰ ਆਪਣਾ ਦਿੱਤਾ ਹੋਊਗਾ, ਸੰਪਰਕ ਕਰੋ ਆਪਣੇ ਨੰਬਰ ਤੇ।
ਇਹ ਵੀ ਠੰਡੀ ਠੰਡੀ ਵੱਛੀ।
ਠੰਡੀਆਂ ਠੰਡੀਆਂ ਬਹੁਤ ਜ਼ਿਆਦੀਆਂ, ਨਿਆਣਾ ਨਹੀਂ ਪਾਉਂਦੇ, ਇੱਦਾਂ ਜੇ ਇੱਦਾਂ ਚੋਂਦੇ ਜੇ। ਧੰਨਵਾਦ ਜੀ।